dera sacha sauda ਵੱਲੋਂ ਚਲਾਏ ਗਏ ਮਾਨਵਤਾ ਭਲਾਈ ਦੇ ਇੱਕ ਸੌ ਸਤਾਹਠ ਕਾਰਜਾਂ ਤਹਿਤ ਪੰਜਾਬ ਦੇ ਜ਼ਿਲ੍ਹਾ ਮੋਗਾ ਦੀ ਰੇਗਰ ਬਸਤੀ ਵਿੱਚ dera sacha sauda ਦੀ ਸਾਧ ਸੰਗਤ ਨੇ ਸੁਮਨ ਦੇਵੀ ਵਿਧਵਾ ਦੌਲਤ ਰਾਮ ਨੂੰ ਮਕਾਨ, ਜਿਸ ਵਿੱਚ ਇੱਕ ਕਮਰਾ, ਰਸੋਈ, ਬਾਥਰੂਮ ਆਦਿ ਬਣਾ ਕੇ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਮੁਤਾਬਿਕ ਭੈਣ ਸੁਮਨ ਦੇਵੀ ਇੰਸਾ, ਜਿਸ ਦੇ ਪਤੀ ਦੌਲਤ ਰਾਮ ਦੀ ਕੁਝ ਮਹੀਨੇ ਪਹਿਲਾਂ ਅਚਨਚੇਤ ਮੌਤ ਹੋ ਗਈ ਸੀ, ਜਿਸ ਦੇ ਕਿ ਤਿੰਨ ਛੋਟੇ ਬੱਚੇ ਹਨ ਜੋ ਕਿ ਪੜ੍ਹਦੇ ਹਨ। ਪਤੀ ਦੀ ਮੌਤ ਹੋਣ ਪਿੱਛੋਂ ਭੈਣ ਸੁਮਨ ਦੇਵੀ ਨੂੰ ਘਰ ਚਲਾਉਣ ਵਿੱਚ ਬਹੁਤ ਔਂਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹਨਾਂ ਦੇ ਘਰ ਦੀ ਹਾਲਤ ਬਹੁਤ ਖਸਤਾ ਸੀ। ਇਸ ਅਵਸਥਾ ਵਿੱਚ ਘਰ ਦੀ ਛੱਤ ਪਾਉਣਾ ਸੁਮਨ ਦੇਵੀ ਲਈ ਬਹੁਤ ਹੀ ਵੱਡੀ ਚੁਣੌਤੀ ਸੀ। ਇਸ ਦਰਮਿਆਨ ਸੁਮਨ ਦੇਵੀ ਅਤੇ ਉਹਨਾਂ ਦੀ ਰਿਸ਼ਤੇਦਾਰ ਭੈਣ ਨੇ dera sacha sauda ਦੇ ਹੈਲਪਲਾਈਨ ਨੰਬਰ ਉੱਤੇ ਰਾਬਤਾ ਕਾਇਮ ਕੀਤਾ ਅਤੇ ਉਹਨਾਂ ਨੂੰ ਆਪਣੀ ਸਾਰੀ ਸਥਿਤੀ ਦਾ ਬਿਊਰਾ ਦਿੱਤਾ, ਜਿਸ ਮਗਰੋਂ ਪੜਤਾਲ ਕਰਨ ਅਤੇ ਭੈਣ ਸੁਮਨ ਦੇਵੀ ਨੂੰ ਸਹਾਇਤਾ ਯੋਗ ਪਾਇਆ ਗਿਆ ਅਤੇ dera sacha sauda ਵੱਲੋਂ ਸੁਮਨ ਦੇਵੀ ਦਾ ਮਕਾਨ ਬਣਾਉਣ ਦੇ ਲਈ ਬਲਾਕ ਮੋਗਾ ਦੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਸੇਵਾਦਾਰਾਂ ਨੂੰ ਆਖਿਆ ਗਿਆ, ਜਿਸ ਮਗਰੋਂ ਬਲਾਕ ਮੋਗਾ ਦੇ ਸੇਵਾਦਾਰਾਂ ਅਤੇ ਸਾਧ ਸੰਗਤ ਨੇ ਖਰਾਬ ਮੌਸਮ ਦੇ ਬਾਵਜੂਦ ਤਨ ਮਨ ਧਨ ਲਾ ਕੇ ਭੈਣ ਸੁਮਨ ਦੇਵੀ ਦੇ ਮਕਾਨ ਬਣਾਉਣ ਦੀ ਸੇਵਾ ਕੀਤੀ ਅਤੇ ਬਲਾਕ ਮੋਗਾ ਦੇ ਸੇਵਾਦਾਰਾਂ ਨੇ ਦੇਖਦਿਆਂ ਹੀ ਦੇਖਦਿਆਂ ਕੁਝ ਹੀ ਘੰਟਿਆਂ ਵਿੱਚ ਭੈਣ ਸੁਮਨ ਦੇਵੀ ਦੇ ਮਕਾਨ ਦੀ ਛੱਤ ਪਾ ਕੇ ਤਿਆਰ ਕਰਕੇ ਉਹਨਾਂ ਨੂੰ ਸੌਂਪ ਦਿੱਤੀ। ਇਸ ਮੌਕੇ ਭੈਣ ਸੁਮਨ ਦੇਵੀ ਨੇ ਆਪਣੀਆਂ ਹੰਝੂ ਭਰੀਆਂ ਅੱਖਾਂ ਨਾਲ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜਿੰਸਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸਾਰੇ ਇਲਾਕੇ ਦੇ ਲੋਕਾਂ ਨੇ ਵੀ dera sacha sauda ਦੇ ਇਸ ਭਲਾਈ ਦੇ ਕਾਰਜ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਐਡਵੋਕੇਟ ਵਿਕਾਸ ਜੀ, ਵਿਪਨ ਅਰੋੜਾ, ਆੜ੍ਹਤੀਆ ਅਤੇ ਜੋਨੀ ਪ੍ਰਧਾਨ ਜੀ ਨੇ ਪੁੱਜ ਕੇ dera sacha sauda ਦੇ ਇਸ ਭਲਾਈ ਕਾਰਜ ਦੀ ਸ਼ਲਾਘਾ ਕਰਦਿਆਂ ਆਖਿਆ ਕਿ ਸ਼ਹਿਰ ਵਿੱਚ ਇਸ ਤੋਂ ਪਹਿਲਾਂ ਵੀ ਡੇਰਾ ਸ਼ਰਧਾਲੂਆਂ ਨੇ ਲੋੜਵੰਦਾਂ ਨੂੰ ਪੱਕੇ ਮਕਾਨ ਬਣਾ ਕੇ ਸੌਂਪੇ ਹਨ। ਉਹਨਾਂ ਨੇ ਆਖਿਆ ਕਿ ਅਸੀਂ ਇਹਨਾਂ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਰਦੀ ਦੇ ਮੌਸਮ ਦੇ ਵਿੱਚ ਆਪਦਾ ਬੇਸ਼ਕੀਮਤੀ ਸਮਾਂ ਕੱਢ ਕੇ ਇਸ ਪੀੜਤ ਪਰਿਵਾਰ ਦੀ ਸਹਾਇਤਾ ਕਰਕੇ ਇਸ ਪਰਿਵਾਰ ਤੇ ਬਹੁਤ ਵੱਡਾ ਪਰਉਪਕਾਰ ਕੀਤਾ ਹੈ।
ਮੈਂ ਸੁਮਨ ਰਾਣੀ, ਅਹ ਅੱਜ ਮੇਰਾ ਘਰ ਬਣਾਇਆ ਸੱਚੇ ਸੌਦੇ ਵਾਲਾ, ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਸੱਚ ਇਸ ਤੋਂ ਪਹਿਲਾਂ ਮੇਰੇ ਕੋਲੇ ਰਹਿਣ ਨੂੰ ਘਰ ਹੈ ਨਹੀਂ। ਅੱਜ ਇਹ ਸੱਚੇ ਸੌਦੇ ਵਾਲਿਆਂ ਨੇ ਮੇਰਾ ਘਰ ਪਾਇਆ, ਮੇਰਾ ਬਣਾ ਕੇ ਦਿੱਤਾ, ਇਹਨਾਂ ਦਾ ਧੰਨਵਾਦ ਕਰ।
ਮੈਂ ਭਗਵਾਨ ਦਾਸ ਪੰਦਰਾਂ ਮੈਂਬਰ ਬਲਾਕ ਮੋਗਾ। ਅੱਜ ਜਿਹੜਾ ਤੁਸੀਂ ਮਕਾਨ ਵੇਖ ਰਹੇ ਹੋ ਬਣ ਰਿਹਾ, ਇਹ ਭੈਣ ਸੁਮਨ ਰਾਣੀ ਵਾਈਫ ਆਫ ਦੌਲਤ ਰਾਮ, ਜੋ ਕਿ ਕੁਝ ਛੇ ਸੱਤ ਮਹੀਨੇ ਪਹਿਲਾਂ ਉਹਦੀ ਡੈਥ ਹੋ ਗਈ ਸੀ। ਇਸ ਭੈਣ ਦੇ ਜਿਹੜੇ ਤਿੰਨ ਬੱਚੇ ਆ, ਇੱਕ ਬੇਟੀ, ਦੋ ਬੇਟੇ। ਕਮਾਈ ਦਾ ਕੋਈ ਸਾਧਨ ਨਹੀਂ ਸੀਗਾ। ਇਹਨਾਂ ਨੇ ਡੇਰੇ ਸੱਚੇ ਸੌਦੇ ਇੱਕ ਐਪਲੀਕੇਸ਼ਨ ਦਿੱਤੀ। ਐਪਲੀਕੇਸ਼ਨ ਦਾ ਨਿਪਟਾਰਾ ਕਰਦੇ ਹੋਏ ਸਾਡੇ ਸੇਵਾਦਾਰਾਂ ਨੂੰ ਜ਼ਿੰਮੇਵਾਰਾਂ ਵੱਲੋਂ ਮਕਾਨ ਬਣਾਉਣ ਦੀ ਆਗਿਆ ਦਿੱਤੀ ਗਈ। ਸੋ ਅੱਜ ਇਹ ਮਕਾਨ ਕੁਝ ਘੰਟਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ, ਇੱਕ ਕਮਰਾ, ਰਸੋਈ, ਲੈਟਰਿਨ, ਬਾਥਰੂਮ, ਚਾਰ ਦੀਵਾਰੀ, ਇਹ ਕੁਝ ਘੰਟਿਆਂ ਦੇ ਵਿੱਚ ਪਾ ਕੇ ਗ੍ਰੀਨ ਐਸ ਵੈਲਫੇਅਰ ਫੋਰਸ ਦੇ ਸੇਵਾਦਾਰਾਂ ਨੇ। ਤੇ ਇਹ ਡੇਰੇ ਸੱਚੇ ਸੌਦੇ ਨਾਲ ਪਰਿਵਾਰ ਨਹੀਂ ਸੀ ਜੁੜਿਆ। dera sacha sauda ਇਸ ਤਰ੍ਹਾਂ ਦਾ ਕੋਈ ਮਤਲਬ ਨਹੀਂ ਵੀ ਕੋਈ ਡੇਰੇ ਨਾਲ ਜੁੜਿਆ ਜਾਂ ਨਹੀਂ ਜੁੜਿਆ, ਪਰ ਆਰਥਿਕ ਤੌਰ ਤੇ ਕੋਈ ਮ- ਕਮਾਈ ਦਾ ਸਾਧਨ ਨਹੀਂ ਸੀ। ਉਹ ਨਹੀਂ ਸਾਧਨ ਕਰਕੇ ਹੀ ਸੇਵਾਦਾਰਾਂ ਨੇ ਇਹਨਾਂ ਦੀ ਮਦਦ ਕੀਤੀ ਹੈ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।